Kashmir ਦੇ ਅਨੰਤਨਾਗ ਜ਼ਿਲ੍ਹੇ ਦੇ ਮਸ਼ਹੂਰ ਸੈਰਗਾਹ ਪਹਿਲਗਾਮਾ ਦੇ ਵਿੱਚ ਹੋਏ ਹਾਦਸੇ ਦੇ ਕਾਰਨ ਪੂਰੇ ਦੇਸ਼ ਭਰ ਦੇ ਵਿੱਚ ਸੋਗ ਦੀ ਲਹਿਰ ਚੱਲ ਰਹੀ ਹੈ, ਜਿਸ ਦੇ ਦੌਰਾਨ ਭਾਰਤ ਅਤੇ ਪਾਕਿਸਤਾਨ ਦੇ ਹਾਲਾਤ ਤੋਂ ਸਭ ਜਾਣੂ ਵੀ ਹਨ। ਉਸੇ ਹੀ ਲੜੀ ਦੇ ਤਹਿਤ ਬੀਤੇ ਸਾਲ ਉੱਨੀ ਸੌ ਪੈਂਹਠ ਉੱਨੀ ਸੌ ਇਕਹੱਤਰ ਦੀ ਜੰਗ ਦੇ ਹਾਲਾਤਾਂ ਤੇ ਸਵਾਲ ਖੜ੍ਹੇ ਹੋ ਰਹੇ ਹਨ। ਭਾਰਤ ਪਾਕਿਸਤਾਨ ਦੀ ਸਾਲ ਉੱਨੀ ਸੌ ਇਕਹੱਤਰ ਦੀ ਹੋਈ ਜੰਗ ਦੇ ਵਿੱਚ ਜ਼ਿਲ੍ਹਾ ਫਰੀਦਕੋਟ ਦੇ ਪਾਕਿਸਤਾਨ ਜੇਲ੍ਹ ਦੇ ਵਿੱਚ ਬੰਦ ਜੰਗੀ ਕੈਦੀ ਸੁਰਜੀਤ ਸਿੰਘ ਅਤੇ ਹੋਰ ਵੀ ਜੰਗੀ ਕੈਦੀਆਂ ਦੇ ਪਰਿਵਾਰਾਂ ਵੱਲੋਂ ਲਗਾਤਾਰ ਹੀ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਲਈ ਸਵਾਲ ਖੜ੍ਹੇ ਕੀਤੇ ਜਾ ਰਹੇ ਹਨ, ਜਿਨ੍ਹਾਂ ਦੀ ਰਿਹਾਈ ਦੇ ਲਈ ਲਗਾਤਾਰ ਹੀ ਗੁਹਾਰ ਲਗਾਈ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਭਾਰਤ ਦੇ ਪਾਕਿਸਤਾਨ ਜੇਲ੍ਹ ਦੇ ਵਿੱਚ ਬੰਦ ਫੌਜੀ ਜਵਾਨਾਂ ਦਾ ਖੁਲਾਸਾ ਪਾਕਿਸਤਾਨ ਜੇਲ੍ਹ ਤੋਂ ਰਿਹਾ ਹੋਇਆ ਵੱਲੋਂ ਕੀਤਾ ਗਿਆ, ਜਿਸ ਦੇ ਦੌਰਾਨ ਪਰਿਵਾਰਕ ਮੈਂਬਰਾਂ ਵੱਲੋਂ ਕੁਝ ਆਸ ਜਾਗੀ ਸੀ। ਉਸੇ ਹੀ ਲੜੀ ਦੇ ਤਹਿਤ ਲੇਖਕ ਬਲਦੇਵ ਸਿੰਘ ਬੁੱਧ ਸਿੰਘ ਵਾਲਾ ਵੱਲੋਂ ਪਾਕਿਸਤਾਨ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਭਾਰਤ ਪਰਤੇ ਸਤੀਸ਼ ਕੁਮਾਰ ਮਰਵਾਹ ਤਰਫੋਂ ਬਿਆਨ ਕੀਤੇ ਗਏ ਪਾਕਿਸਤਾਨ ਦੇ ਹਾਲਾਤਾਂ ਤੇ ਉੱਨੀ ਸੌ ਇਕਹੱਤਰ ਦੇ BSF ਜਵਾਨ ਸੁਰਜੀਤ ਸਿੰਘ ਤੇ ਇੱਕ ਨਾਵਲ ਲਿਖਿਆ ਗਿਆ, ਜਿਸ ਨੂੰ ਅੱਜ ਉਹਨਾਂ ਦੇ ਹੀ ਪਰਿਵਾਰਕ ਮੈਂਬਰਾਂ ਵੱਲੋਂ ਰਿਲੀਜ਼ ਕਰਵਾਇਆ ਗਿਆ। ਉਸੇ ਹੀ ਸਮੇਂ ਫੌਜੀ ਜਵਾਨ ਸੁਰਜੀਤ ਸਿੰਘ ਦੀ ਪੋਤਰੀ ਕਮਲਜੀਤ ਕੌਰ ਵੱਲੋਂ ਲੇਖਕ ਬਲਦੇਵ ਸਿੰਘ ਬੁੱਧ ਸਿੰਘ ਵਾਲਾ ਤੇ ਭਾਰਤ ਵਾਪਸ ਪਰਤੇ ਸਤੀਸ਼ ਕੁਮਾਰ ਮਰਵਾਹ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ ਅਤੇ ਲੋਕਾਂ ਤੱਕ ਉਹਨਾਂ ਦੀ ਆਵਾਜ਼ ਪਹੁੰਚਾਉਣ ਦੇ ਲਈ ਮਿਲੀ ਮਦਦ ਤੇ ਧੰਨਵਾਦ ਵੀ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲਜੀਤ ਕੌਰ, BSF ਜਵਾਨ ਸਰਦਾਰ ਸੁਰਜੀਤ ਸਿੰਘ ਜੰਗੀ ਕੈਦੀ ਉੱਨੀ ਸੌ ਇਕਹੱਤਰ, ਉਹਨਾਂ ਦੀ ਪੋਤੀ, ਇੱਕ ਨਵੀਂ ਤੁਹਾਡੇ ਅੱਗੇ ਗੁਹਾਰ ਲੈ ਕੇ ਪੇਸ਼ ਹੋ ਰਹੀ ਹਾਂ। ਜਿੱਦਾਂ ਕਿ ਦਾਦੂ ਦੀ ਮੈਂ ਕਹਿ ਸਕਦੀ ਹਾਂ ਵੀ ਉਹਨਾਂ ਦੀ ਜਿੰਨੀ ਹੱਡ ਬੀਤੀ ਸੀਗੀ, ਸਾਨੂੰ ਉਹਨਾਂ ਦੇ ਨਾਲੋਂ ਛੁੱਟ ਕੇ ਆਇਆਂ ਤੋਂ ਪਤਾ ਲੱਗਾ ਕਿ ਉਹ ਕਿੱਦਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਆ। ਸਾਡੇ ਰਾਈਟਰ ਸਰਦਾਰ ਬਲਦੇਵ ਸਿੰਘ ਜੀ ਦੁਆਰਾ ਇਹ ਜਿਹੜੀ ਆ ਕਿਤਾਬ ਛਾਪੀ ਗਈ ਆ, ਜਿਹਦੇ ਅੰਦਰ ਉਹਨਾਂ ਦੀ ਜੀਵਨੀ ਦਾ ਤੇ ਉਹਨਾਂ ਦੇ ਇੱਕ ਪਾਕਿਸਤਾਨ ਵਿੱਚ ਕੈਦੀ ਬਣਾ ਕੇ ਰੱਖੇ ਜਾਣ ਦਾ ਸਾਰੇ ਉਹਨਾਂ ਦੀ ਹਾਲਾਤਾਂ ਬਾਰੇ ਲਿਖਿਆ ਗਿਆ ਹੈ। ਤੇ ਅੱਜ ਮੈਂ ਅੰਕਲ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਇਹਨਾਂ ਦੇ ਮਾਇੰਡ 'ਚ ਵੀ ਇਹ ਕਿੱਦਾਂ ਆਇਆ ਕਿ ਇਹ ਸਾਡੀ ਜਿਹੜੀ ਫੈਮਿਲੀ ਤੇ ਆ ਇਹ ਕਿਤਾਬ ਲਿਖ ਰਹੇ ਨੇ, ਇਹ ਸਾਡੇ ਦਰਦ ਨੂੰ ਕਿੱਦਾਂ ਮਹਿਸੂਸ ਕਰ ਸਕਦੇ ਸੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਹਾਂਜੀ, ਤੁਸੀਂ ਦੱਸੋ ਇਹ ਕਿਤਾਬ ਛਾਪਣ ਦਾ ਤੁਹਾਡੇ ਮਨ 'ਚ ਕਿੱਦਾਂ ਵਿਚਾਰ ਆਇਆ?
ਮੇਰਾ ਮਨ 'ਚ ਵਿਚਾਰ ਆਇਆ ਕਿਉਂਕਿ ਇੱਕ ਵਾਰ ਸਪੋਕਸਮੈਨ 'ਚ ਖਬਰ ਛਪੀ ਸੀ ਕਿ ਜਸਪਾਲ ਸਿੰਘ ਓਮਾਨ ਜੇਲ੍ਹ ਦੇ ਵਿੱਚ ਕੈਦ ਆ ਤੇ ਉਹ ਪਾਕਿਸਤਾਨੀਆਂ ਨੇ ਓਮਾਨ ਜੇਲ੍ਹ 'ਚ ਭੇਜਤਾ ਸੀ।
ਜੀ।
ਉਹ ਵੀ ਜੰਗੀ ਕੈਦੀ। ਉਹਦੇ ਨਾਲ ਇੱਕ ਹੋਰ ਸੀਗਾ ਜਸਪਾਲ ਸਿੰਘ, ਇੱਕ ਹੋਰ ਸੀ ਹਰਪਾਲ ਸਿੰਘ, ਸ਼ਾਇਦ ਨਾਮ ਮੈਂ ਭੁੱਲ ਗਿਆ। ਉਹ ਦੋਨੇ ਕੈਦੀ ਉੱਥੇ ਓਮਾਨ ਜੇਲ੍ਹ ਦੇ ਵਿੱਚ ਸੀ। ਉਦੋਂ ਮੈਂ ਸੋਚਿਆ ਵੀ ਇਹ ਇੱਕ ਦੋ ਕੈਦੀਆਂ ਇਲਾਵਾ ਹੋਰ ਵੀ ਕੈਦੀ ਹੋਣਗੇ। ਫਿਰ ਮੈਂ ਉਹਨੂੰ ਪਤਾ ਲੱਗਾ ਉੱਨੀ ਸੌ ਇਕਹੱਤਰ ਫਿਲਮ ਵੀ ਛਪੀ ਸੀ, ਫਿਲਮ ਵੀ ਬਣੀ, ਸੌਰੀ, ਉਹਦੇ ਵਿੱਚ ਉਹ ਸਟੋਰੀ ਮਤਲਬ ਉਨੀ ਪਰਫੈਕਟ ਨਹੀਂ ਸੀ। ਅਤੇ ਫਿਰ ਮੈਂ ਕਿਹਾ ਮੈਂ ਇਹਦੇ 'ਤੇ ਕਿਤਾਬ ਲਿਖੂੰਗਾ ਜੋ ਕਿ ਸੱਚੀ ਕਹਾਣੀ ਹੋਵੇ ਅਤੇ ਮੈਨੂੰ ਉਹ ਬੰਦਾ ਮਿਲੇ ਬਈ ਜਿਹੜਾ ਪਾਕਿਸਤਾਨ ਦੀ ਜੇਲ੍ਹ ਦੇ ਵਿੱਚੋਂ ਕੈਦ ਕੱਟ ਕੇ ਆਇਆ ਹੋਵੇ ਅਤੇ ਮੈਨੂੰ ਸਾਰੀ ਕਹਾਣੀ ਦੱਸੇ। ਸੋ ਇਹ ਸਤੀਸ਼ ਕੁਮਾਰ ਮਰਵਾਹ ਜੋ ਟੈਂਕ ਵਾਲੀ ਬਸਤੀ ਫਿਰੋਜ਼ਪੁਰ ਰਹਿੰਦੇ ਆ, ਇਹਨਾਂ ਦਾ ਮੈਨੂੰ ਪਤਾ ਲੱਗਾ ਵੀ ਜੇਲ੍ਹ ਦੇ ਵਿੱਚੋਂ ਆਇਆ। ਫਿਰ ਮੈਂ ਇਹਨਾਂ ਨੂੰ ਮਿਲਣ ਗਿਆ, ਮਿਲ ਕੇ ਸਾਰੀ ਸਟੋਰੀ ਸੁਣੀ, ਕੁਛ ਫੋਨ 'ਤੇ ਗੱਲਬਾਤ ਹੋਈ। ਫੋਨ 'ਤੇ ਗੱਲਬਾਤ ਹੋਣ ਤੋਂ ਬਾਅਦ ਸਾਰੀ ਸਟੋਰੀ ਮੈਂ ਇਹਨਾਂ ਕੋਲ ਸੁਣੀ। ਸੁਣਨ ਤੋਂ ਬਾਅਦ ਮੇਰੇ ਦੋ ਤਿੰਨ ਸਾਲ ਇਸ ਕਿਤਾਬ ਨੂੰ ਲਿਖਣ ਵਿੱਚ ਲੱਗ ਗਏ ਅਤੇ ਮੈਂ ਤੁਹਾਡੇ ਪ ਪਰਿਵਾਰ ਦਾ, ਸਰਦਾਰ ਸੁਰਜੀਤ ਸਿੰਘ ਦਾ ਸਭ ਤੋਂ ਜ਼ਿਆਦਾ ਬਿਆਨ ਕੀਤਾ, ਕਿਉਂਕਿ ਉਹ ਇੰਡੀਆ ਆਉਂਦੇ ਆਉਂਦੇ ਦੋ ਤਿੰਨ ਵਾਰ ਰਹਿ ਗਏ ਅਤੇ ਇਹਨਾਂ ਦੀ ਕਿਸਮਤ ਨੇ ਸਾਥ ਨਹੀਂ ਦਿੱਤਾ, ਪਰ ਗੌਰਮੈਂਟ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਅਤੇ ਉਹ ਆਪਦੇ ਬਿਹਾਫ 'ਤੇ ਰੱਬ ਦੀ ਮਰਜ਼ੀ ਨਾਲ ਉਹ ਆ ਰਿਹਾ ਸੀ, ਪਰ ਉਹ ਆ ਨਹੀਂ ਸਕਿਆ ਅਤੇ ਇਸ ਕਰਕੇ ਮੈਨੂੰ ਬਹੁਤ ਦੁੱਖ ਹੋਇਆ ਅਤੇ ਇਸ ਕਰਕੇ ਮੈਂ ਕਿਤਾਬ ਦੇ ਵਿੱਚ ਸਾਰਾ ਜ਼ਿਕਰ ਕੀਤਾ।
ਇਹ ਦੇਖੋ ਜੀ, ਮੈਂ ਇੱਕ ਦਾਦੇ ਦੀ ਪੋਤੀ ਹੋਣ ਦੇ ਨਾਤੇ, ਇੱਕ ਸੰਘਰਸ਼ ਭਰੀ ਬਤੀਤ ਕਰ ਰਹੇ ਪਿਤਾ ਦੀ ਧੀ ਹੋਣ ਦੇ ਨਾਤੇ ਮੈਂ ਇਹ ਚੰਗੀ ਤਰ੍ਹਾਂ ਕਹਿ ਸਕਦੀ ਹਾਂ ਕਿ ਉੱਨੀ ਸੌ ਇਕਹੱਤਰ ਦਾ ਜਿਹੜਾ ਸਾਡਾ ਸੰਘਰਸ਼ ਸ਼ੁਰੂ ਹੋਇਆ, ਉਹ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ, ਦੂਜੀ ਤੋਂ ਤੀਜੀ, ਹੁਣ ਕੇ ਸਾਡੀ ਚੌਥੀ ਪੀੜ੍ਹੀ ਦੀ ਤਿਆਰੀ ਹੈ ਕਿ ਸਾਡਾ ਜਿਹੜਾ ਸੰਘਰਸ਼ ਆ ਅੱਗੇ ਵੱਧਦਾ ਜਾ ਰਿਹਾ। ਇਹਦੇ 'ਚ ਅਸੀਂ ਇਹ ਕਹਿ ਸਕਦੇ ਹਾਂ ਕਿ ਮੇਰੇ ਪਾਪਾ ਉਦੋਂ ਸਿਰਫ ਡੇਢ ਮਹੀਨੇ ਦੇ ਸੀਗੇ ਜਦੋਂ ਉਹਨਾਂ ਤੋਂ ਉਹਨਾਂ ਦੇ ਜਿਹੜੇ ਪਿਤਾ ਜੀ ਸੀਗੇ, ਇੱਕ ਦੇਸ਼ ਲਈ ਉਹਨਾਂ ਨੇ ਕੁਰਬਾਨੀ ਦਿੱਤੀ, ਆਪਦੀ ਜਿਹੜੀ ਜ਼ਿੰਦਗੀ ਆ ਸਮਰਪਿਤ ਕੀਤੀ, ਉਹ ਉੱਧਰ ਚਲੇ ਗਏ। ਉਸ ਤੋਂ ਬਾਅਦ ਅੱਜ ਮੈਂ ਇਹ ਦੇਖ ਸਕਦੀ ਹਾਂ ਕਿ ਮੇਰੀ ਜਿਹੜੀ ਤੇਈ ਸਾਲ ਉਮਰ ਆ ਅਤੇ ਜਿਹੜੀ ਮੈਂ ਤੇਈ ਸਾਲ ਆ ਉਹ ਮੈਂ ਆਪਦੀ ਦਾਦੀ ਅਤੇ ਆਪਦੇ ਪਿਤਾ ਦੇ ਜਿਹੜੇ ਕੀ ਆ ਸੰਘਰਸ਼ ਵਿੱਚ ਬਤੀਤ ਕੀਤੀ ਆ। ਪਰ ਦਿਨੋਂ ਦਿਨ ਅਸੀਂ ਇੱਕ ਨਵੀਂ ਉਮੀਦ ਰੱਖ ਕੇ ਜਿਉਂਦੇ ਰਹਿੰਦੇ ਹਾਂ ਕਿ ਸ਼ਾਇਦ ਸਾਨੂੰ ਸਰਕਾਰਾਂ ਅੱਜ ਜਾਂ ਕੱਲ੍ਹ ਕੋਈ ਜਿਉਣ ਦੀ ਨਵੀਂ ਉਮੀਦ ਆਸਾ ਕਿਰਨ ਨੂੰ ਸਾਡੀ ਪੂਰੀ ਕਰਨ। ਪਰ ਜੇਕਰ ਦੇਖੀਏ ਅਸੀਂ ਅੱਜ ਕੱਲ੍ਹ ਆ ਜਿਹੜੇ ਵੀ ਹਾਲਾਤ ਵਿਗੜਦੇ ਦਿਖ ਰਹੇ ਆ ਸਰਕਾਰਾਂ ਕਰਕੇ, ਜਿਹੜੀ ਆ ਨੋਰਮਲ ਆਪਾਂ ਕਹਿ ਸਕਦੇ ਆ ਆਵਾਮ ਆ, ਉਹ ਆ ਜਿਹੜੀ ਇਫੈਕਟ ਸਭ ਤੋਂ ਜ਼ਿਆਦਾ ਹੋ ਰਹੀ ਆ। ਅਤੇ ਮੈਂ ਉਮੀਦ ਕਰਦੀ ਹਾਂ ਕਿ ਸਰਕਾਰਾਂ ਵੀ ਹਜੇ ਵੀ ਕਿਤੇ ਨਾ ਕਿਤੇ ਜਿਹੜੇ ਆਮ ਲੋਕ ਆ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਆ, ਉਹਨਾਂ ਦੀ ਆਵਾਜ਼ ਨੂੰ ਸੁਣਨ। ਮੇਰੇ ਦਾਦਾ ਜੀ ਅਤੇ ਉਹਨਾਂ ਵਰਗੇ ਕਈ ਜੰਗੀ ਕੈਦੀਆਂ ਨੂੰ ਸਮਰਪਿਤ ਕੀਤੀ ਗਈ ਅਤੇ ਉਹਨਾਂ ਦੀ ਕੁਰਬਾਨੀ ਦਾ ਬਿਆਨ ਕਰਨ ਵਾਲੀ ਇਹ ਪੁਸਤਕ ਹੈ ਜਿਹੜੀ ਮੇਰੀ ਜ਼ਿੰਦਗੀ ਦੀ ਸਭ ਤੋਂ ਅਹਿਮ ਹੈ। ਅਤੇ ਜਿਨ੍ਹਾਂ ਦੇ ਕਹਿਣ 'ਤੇ, ਮਤਲਬ ਉਹਨਾਂ ਦੇ ਦੁਆਰਾ ਜਿਹੜੀ ਅਸਲੀਅਤ ਜ਼ਿੰਦਗੀ ਸੀਗੀ, ਹੱਡਬੀਤੀ ਦੱਸਣ 'ਤੇ ਮੈਂ ਅੱਜ ਉਹਨਾਂ ਨਾਲ ਗੱਲ ਕਰਨ ਜਾ ਰਹੀ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਜਿੱਤੇ ਰਹੋ ਬੇਟਾ।
ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਸਤੀਸ਼ ਕੁਮਾਰ।
ਹਾਂਜੀ, ਤੁਸੀਂ ਜਦੋਂ ਇਹ ਪੁਸਤਕ ਦਾ ਅ, ਅੰਕਲ ਨੇ ਤੁਹਾਨੂੰ ਪੁੱਛਿਆ, ਖਿਆਲ ਆਇਆ, ਤਾਂ ਤੁਸੀਂ ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਜੀਵਨੀ ਸੀਗੀ ਉਸ ਨੂੰ ਬਿਆਨ ਕੀਤਾ ਸੀ?
ਦੇਖੋ ਜੀ, ਅਸੀਂ ਕੋਟ ਲਖਪਤ ਰਹੇ ਲਾਹੌਰ ਜੇਲ੍ਹ 'ਚ, ਪਾਕਿਸਤਾਨ।
ਜੀ।
ਉੱਥੇ ਇਕੱਠੇ ਰਹੇ ਅਸੀਂ ਕੋਈ ਦੋ ਸਾਲ ਤੱਕ।
ਜੀ।
ਉਸ ਤੋਂ ਬਾਅਦ ਮੇਰਾ ਜਿਹੜਾ ਚਾਲਾਨ ਸੀ, ਫਾਂਸੀ ਦਾ ਹੁਕਮ ਹੋਣ ਤੋਂ ਬਾਅਦ ਮੀਆਂਵਾਲੀ ਚਲਾ ਗਿਆ।
ਜੀ।
ਉਸ ਤੋਂ ਬਾਅਦ ਉੱਥੇ ਮੀਆਂਵਾਲੀ ਰਹੇ ਕੋਈ ਤਕਰੀਬਨ ਛੇ ਸਾਲ। ਉਸ ਤੋਂ ਬਾਅਦ ਫਰਾਰੀ ਹੋ ਗਈ ਉੱਥੇ। ਛੇ ਆਦਮੀ ਇੰਡੀਆ ਦੇ ਭੱਜ ਆਏ, ਜਿਹੜੇ ਕਿ ਤਿੰਨ ਫਿਰੋਜ਼ਪੁਰ ਦੇ ਸੀ ਤੇ ਇੱਕ ਜੰਮੂ ਦਾ ਸੀ, ਇੱਕ ਗੁਰਦਾਸਪੁਰ ਹੁਸ਼ਿਆਰਪੁਰ ਦਾ ਸੀ।
ਜੀ।
ਤੇ ਉਸ ਤੋਂ ਬਾਅਦ ਆਪਣਾ ਅਸੀਂ ਸਾਨੂੰ ਗੌਰਮੈਂਟ ਨੇ ਲੈ ਕੇ ਗਏ ਵਾਹਗਾ ਬਾਰਡਰ ਤੇ ਰਿਪਾਰਟੇਸ਼ਨ ਵਾਸਤੇ। ਸਾਨੂੰ ਗੌਰਮੈਂਟ ਸਾਡੀ ਇੰਡੀਆ ਦੀ ਲੈਣ ਤੋਂ ਇਨਕਾਰ ਹੋ ਗਿਆ ਸੰਨ ਚੁਰਾਸੀ 'ਚ। ਅਸੀਂ ਉਸ ਵੇਲੇ ਤਕਰੀਬਨ ਦੋ ਸੌ ਕੈਦੀ ਆਏ ਸੀ। ਉਸ ਤੋਂ ਬਾਅਦ ਸਾਨੂੰ ਫਿਰ ਜੇਲ੍ਹ 'ਚ ਬਹਾਵਲਪੁਰ ਲੈ ਗਏ, ਬਹਾਵਲਪੁਰ ਜੇਲ੍ਹ 'ਚ ਰਹੇ। ਉਸ ਤੋਂ ਬਾਅਦ ਉੱਥੋਂ ਚੀਫ ਜਸਟਿਸ ਸੀ ਹਾਈ ਕੋਰਟ ਦੇ ਜਵੇਦ ਇਕਬਾਲ ਇਕਬਾਲ ਖਾਨ ਆਏ ਸੀ ਲਾਹੌਰ ਤੋਂ। ਉਹਨਾਂ ਸਾਡੀ ਸਟੇਟਮੈਂਟ ਲਈ, ਉਹਨਾਂ ਨੇ ਸਾਨੂੰ ਲੈ ਕੇ ਬਾਰਡਰ ਤੇ ਲੈ ਕੇ ਛੱਡਿਆ। ਖੁਦ ਨਾਲ ਆਏ ਤੇ ਸਾਨੂੰ ਛੱਡਿਆ ਤੇ ਫਿਰ ਅਸੀਂ ਇੰਡੀਆ ਆਏ ਤੇ ਇਹਨਾਂ ਨੂੰ ਆ ਕੇ ਫਿਰ ਜਿਸ ਨੂੰ ਵੀ ਜੋ ਦੱਸਣਾ ਸੀ ਆ ਕੇ ਦੱਸਿਆ। ਹੋਰ ਵੀ ਕਈ ਆਦਮੀ ਸੀ ਜਿਹਨਾਂ ਦਾ ਆ ਕੇ ਘਰੇ ਆ ਕੇ ਮੈਸੇਜ ਦਿੱਤਾ। ਇਸ ਤਰ੍ਹਾਂ ਅਸੀਂ ਸੁਰਜੀਤ ਸਿੰਘ ਦੇ ਬਾਰੇ ਆ ਕੇ ਤੇ ਬੇਟੇ ਨੂੰ ਦੱਸਿਆ, ਜਦਕਿ ਉਹਦੀ ਪੋਤੀ ਬੇਟੀ ਮੇਰੇ ਪਾਸ ਬੈਠੀ ਜੋ ਮੇਰੇ ਸਾਥ ਬਾਤ ਕਰ ਰਹੀ ਹੈ।
ਜੀ, ਤੁਸੀਂ ਕੀ ਕਹਿ ਸਕਦੇ ਹੋ ਵੀ ਉਹਨਾਂ ਦੀ ਅੱਜ ਦੀ ਹਾਲਤ ਕਿੱਦਾਂ ਦੀ ਹੋ ਸਕਦੀ ਆ ਜਾਂ ਆਉਂਦੇ ਸਮੇਂ 'ਚ ਕੋਈ ਉਮੀਦ ਹੋਵੇ ਉਹਨਾਂ ਦੇ ਛੁੱਟਣ ਦੀ?
ਬੇਟਾ, ਬਹੁਤ ਮੁੱਦਤ ਹੋ ਗਈ, ਕਿੰਨੇ ਸਾਲ ਹੋ ਗਏ ਮੈਨੂੰ ਆਏ ਨੂੰ ਵੀ। ਮੈਂ ਚਾਰ ਜੁਲਾਈ ਸੰਨ ਉੱਨੀ ਸੌ ਛਿਆਸੀ ਨੂੰ ਆਇਆ।
ਜੀ।
ਅੱਛਾ, ਹੁਣ ਇਸ ਬੰਦਾ ਸ਼ਾਮ ਦਾ ਪਤਾ ਨਹੀਂ ਹੈ ਵੀ ਮੈਂ ਸਵੇਰੇ ਉੱਠਣਾ, ਰਾਤ ਨੂੰ ਸਵੇਰੇ ਉੱਠਣਾ ਕਿ ਨਹੀਂ ਉੱਠਣਾ।
ਜੀ ਜੀ।
ਮੈਂ ਖੁਦ ਵੀ, ਮੈਨੂੰ ਆਪਣਾ ਅਟੈਕ ਹੋ ਗਿਆ, ਮੈਂ ਚੱਲ ਫਿਰਨ ਤੋਂ ਵੀ ਆਵਾਜ਼ਾਰ ਹਾਂ।
ਜੀ।
ਤੇ ਮੈਂ ਇਹੀ ਗੁਜ਼ਾਰਿਸ਼ ਕਰਦਾ ਗੌਰਮੈਂਟ ਦੇ ਕੋਲੇ ਕਿ ਚਲੋ ਜਿਹੜੇ ਆ ਗਏ ਆ ਗਏ, ਜਿਹੜੇ ਉੱਥੇ ਪਏ ਉਹਨਾਂ ਤੇ ਗੌਰਮੈਂਟ ਕਮ ਸੇ ਕਮ ਲਏ। ਉਹਨਾਂ ਕੀ ਕਸੂਰ ਕੀਤਾ? ਬੀ ਐਸ ਐਫ ਦਾ ਪੱਕਾ ਮੁਲਾਜ਼ਮ ਸੀ, ਉਹਨੇ ਕੀ ਕਸੂਰ ਕੀਤਾ? ਬੀ ਐਸ ਐਫ ਭਰਤੀ ਹੋ ਹੋ- ਹੋ ਕੇ ਸੇਵਾ ਕਰਨ ਦਾ। ਮੈਂ ਅੱਜ ਤੋਂ ਅੱਠ ਸਾਲ ਪਹਿਲਾਂ, ਨੌ ਸਾਲ ਪਹਿਲਾਂ ਬੀ ਐਸ ਐਫ ਗਿਆ ਸੀ ਫਿਰੋਜ਼ਪੁਰ, ਤੇ ਇਹ ਆਪਣਾ ਅਮਰੀਕ ਜਿਹੜਾ ਅਹ, ਬੇਟਾ ਇਹਨਾਂ ਦਾ, ਉਹ ਵੀ ਨਾਲ ਮੇਰੇ ਗਿਆ ਸੀ। ਬੀ ਐਸ ਐਫ ਨੇ ਹਮ ਸਾਨੂੰ ਅੰਦਰ ਆਉਣ ਤੋਂ ਮਨਾ ਕਰਤਾ। ਉੱਥੇ ਜੇਡੀ ਸਾਹਿਬ ਸੀ, ਉਹਨਾਂ ਨਾਲ ਮੇਰਾ ਆਉਣ ਜਾਣ ਸੀ ਤੇ ਉਹਨਾਂ ਨੇ ਸਾਨੂੰ ਮਤਲਬ ਕੋਈ ਗੱਲਬਾਤ ਸੁਣਨ ਤੋਂ ਇਨਕਾਰ ਕਰਤਾ ਵੀ ਅਸੀਂ ਜਾਣਦੇ ਨਹੀਂ ਸੁਰਜੀਤ ਸਿੰਘ ਨੂੰ, ਜਦ ਕਿ ਮੁਲਾਜ਼ਮ ਮੈਂ, ਕਨਫਰਮ ਹੈ। ਇਹ ਵੀ ਕਨਫਰਮ ਹੋ ਗਿਆ ਵਕੀਲ ਜਿਹੜਾ ਉੱਥੇ ਕੋਟ ਲਖਪਤ ਜੇਲ੍ਹ 'ਚ ਹੈ। ਜਿਹੜਾ ਆਦਮੀ ਆਪਣਾ ਨਾਮ ਨਹੀਂ ਸਾਫ਼ ਦੱਸ ਸਕਦਾ, ਉਹ ਇੱਥੇ ਕੀ ਕਰੂ, ਘਰੇ ਆ ਕੇ ਕੀ ਦੱਸੂਗਾ? ਮੈਂ ਤਾਂ ਕਹਿੰਦਾ ਆ ਵੀ ਜਾਂਦਾ ਤਾਂ ਉਹ ਆਪਣੇ ਬੱਚਿਆਂ ਨੂੰ ਕੀ ਪਛਾਣੂਗਾ? ਸ਼ਕਲਾਂ ਇਹੋ ਜਿਹੀਆਂ ਹੋ ਗਈਆਂ।
ਦੇਖੋ ਜੀ, ਇਹ ਕਹਾਣੀ ਸ਼ੁਰੂ ਹੁੰਦੀ ਆ ਉੱਨੀ ਸੌ ਇਕਹੱਤਰ ਕਿ ਮੇਰੇ ਪਾਪਾ ਸਿਰਫ ਡੇਢ ਮਹੀਨੇ ਦੇ ਆ ਤੇ ਜਦੋਂ ਇਕਹੱਤਰ ਦੀ ਜੰਗ ਵਿੱਚ ਮੇਰੇ ਦਾਦਾ ਜੀ ਆ ਉੱਥੋਂ ਲਾਪਤਾ ਹੋ ਜਾਂਦੇ ਨੇ, ਤਾਂ ਕੁਛ ਕੁ ਦੋ ਤਿੰਨ ਸਾਲ ਦੇ ਸਮੇਂ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਮੇਰੀ ਦਾਦੀ ਨੂੰ ਵਿਧਵਾ ਘੋਸ਼ਿਤ ਕਰ ਦਿੱਤਾ ਗਿਆ।
ਉਸ ਤੋਂ ਬਾਅਦ ਜਿੱਦਾਂ ਕਿ ਚਲੋ ਹੌਲੀ ਹੌਲੀ ਉਮਰ ਸਾਂਭਦੇ, ਅਸੀਂ ਇਹ ਗੱਲ ਸੁਣ ਕੇ ਸਬਰ ਕਰ ਸਕਦੇ ਹਾਂ ਕਿ ਕੋਈ ਬੰਦਾ ਇਸ ਦੁਨੀਆ 'ਤੇ ਨਹੀਂ ਰਿਹਾ, ਪਰ ਜਦੋਂ ਅੰਕਲ ਦੇ ਆਉਣ 'ਤੇ ਜਾਂ ਇਹਨਾਂ ਵਰਗੇ ਹੋਰ ਕਈ ਜੰਗੀ ਕੈਦੀ ਜਿਹੜੇ ਨਰਕ ਭਰੀ ਜ਼ਿੰਦਗੀ ਨਾਲ ਲੈ ਕੇ ਬਤੀਤ ਕਰਕੇ ਆ ਕੇ ਸਾਨੂੰ ਦੱਸ ਰਹੇ ਨੇ, ਤਾਂ ਇੱਕ ਸਾਡੇ ਪਰਿਵਾਰ ਦੇ ਅੰਦਰ, ਸਾਡੇ ਮਨ ਦੇ ਅੰਦਰ ਇੱਕ ਜਾਗ ਜਗਾਈ ਸੀ। ਸਾਨੂੰ ਉਮੀਦ ਸੀ ਕਿ ਅਸੀਂ ਜਿਹੜਾ ਸਾਡਾ ਖੋਇਆ ਬੰਦਾ ਸ਼ਾਇਦ ਅਸੀਂ ਵਾਪਸ ਪਾ ਲਾਂਗੇ, ਪਰ ਸਾਡੇ ਅੱਜ ਸੰਘਰਸ਼ ਚੱਲਦੇ ਨੂੰ ਵੀ ਵੀਹ ਸਾਲ ਹੋ ਚੁੱਕੇ ਨੇ, ਜੋ ਕਿ ਅਸੀਂ ਕਹਿ ਸਕਦੇ ਹਾਂ ਕਿ ਸਰਕਾਰਾਂ ਨੂੰ ਇਸ ਗੱਲ ਨਾਲ ਕੋਈ ਮਤਲਬ ਹੀ ਨਹੀਂ ਹੈਗਾ। ਇਹ ਸਾਰਾ ਸੰਘਰਸ਼ ਆਮ ਜ਼ਿੰਦਗੀ ਆ ਜਿਨ੍ਹਾਂ ਦੀ ਆਮ ਲੋਕ ਹੀ ਕਿਉਂ ਸਹਿ ਰਹੇ ਨੇ, ਸਰਕਾਰਾਂ ਨੂੰ ਇਹਨਾਂ ਗੱਲਾਂ ਨਾਲ ਕਿਉਂ ਨਹੀਂ ਕੋਈ ਫਰਕ ਪੈ ਰਿਹਾ? ਮੇਰੀ ਅੱਜ ਵੀ ਉਹਨਾਂ ਅੱਗੇ ਬੇਨਤੀ ਆ ਕਿ ਜੇ ਕੋਈ ਦੇਸ਼ ਦੀ ਖਾਤਰ ਆ ਆਪਦੀ ਜ਼ਿੰਦਗੀ ਸਾਰੀ ਉਮਰ ਸਮਰਪਿਤ ਕਰਕੇ ਵੀ ਤੁਹਾਡੇ ਲਈ ਕੁਛ ਮਾਇਨੇ ਨਹੀਂ ਨਾ ਰੱਖਦਾ, ਤਾਂ ਲੋਕਾਂ ਵਿੱਚ ਇਹੋ ਜਿਹੀ ਨੌਕਰੀ ਕਰਨ ਦਾ ਆਪਦੇ ਦੇਸ਼ ਪ੍ਰਤੀ ਪਿਆਰ ਆ ਉਹ ਜਿਹੜਾ ਘੱਟ ਜੂਗਾ।